ਮੈਂ ਇੱਕ ਛੋਟੇ ਜਿਹੇ ਪਿੰਡ ਵਿੱਚ ਵਿਆਹੀ ਹੋਈ ਸੀ। ਉਸ ਪਿੰਡ ਵਿੱਚ ਜ਼ਿਆਦਾ ਲੋਕ ਮਾਡਰਨ ਨਹੀਂ ਸੀ, ਸਾਰੇ ਲੋਕ ਪੇਂਡੂ ਜਿਹੇ ਸੀ, ਜਿਸ ਕਰਕੇ ਮੈਂ ਵੀ ਉਹੋ ਜਿਹੀ ਹੋ ਗਈ ਸੀ। ਪਹਿਲਾਂ ਤਾਂ ਮੈਂ ਆਪਣੇ ਪਿੰਡ ਬੜੀ ਮਾਡਰਨ ਹੁੰਦੀ ਸੀ, ਪਰ ਉੱਥੇ ਜਾ ਕੇ ਮੈਂ ਵੀ ਉੱਦਾਂ ਦੀ ਹੋ ਗਈ ਸੀ। ਪਰ ਮੈਨੂੰ ਉਸ ਤਰ੍ਹਾਂ ਰਹਿਣਾ ਜ਼ਿਆਦਾ ਪਸੰਦ ਨਹੀਂ ਸੀ। ਜੇ ਮੈਂ ਜ਼ਿਆਦਾ ਸ਼ੌਕੀਨੀ ਲਾ ਲੈਂਦੀ ਸੀ ਤਾਂ ਮੇਰਾ ਘਰ ਵਾਲਾ ਮੈਨੂੰ ਟੋਕਣ ਲੱਗ ਜਾਂਦਾ ਸੀ। ਮੈਨੂੰ ਕਹਿ ਦਿੰਦਾ ਸੀ ਕਿ ਸਾਡੇ ਹਿਸਾਬ ਨਾਲ ਰਿਹਾ ਕਰ, ਜਿੱਦਾਂ ਇੱਥੇ ਸਾਰੀਆਂ ਔਰਤਾਂ ਰਹਿੰਦੀਆਂ ਨੇ। ਜਦੋਂ ਮੈਂ ਜ਼ਿਆਦਾ ਸੱਜਦੀ ਸੀ ਤਾਂ ਸਾਰੇ ਮਰਦ ਮੇਰੇ ਵੱਲ ਹੀ ਵੇਖਦੇ ਸੀ। ਇਸ ਗੱਲ ਦੀ ਮੇਰਾ ਘਰ ਵਾਲਾ ਜੈਲਸੀ ਕਰਦਾ ਸੀ। ਮੇਰਾ ਨਾਮ ਸੁਨੀਤਾ ਆ, ਮੇਰੇ ਘਰ ਵਾਲੇ ਦਾ ਨਾਮ ਰਾਜੂ ਸੀ। ਰਾਜੂ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਤੂੰ ਸੱਜ ਧੱਜ ਕੇ ਅੰਦਰ ਬੈਠ ਜਿਆ ਕਰ। ਮੈਂ ਕਿਹਾ, ਤੈਨੂੰ ਇਹ ਆ ਕਿ ਮੇਰੀ ਵਹੁਟੀ ਨੂੰ ਕੋਈ ਚੁੱਕ ਕੇ ਨਾ ਲੈ ਜਾਵੇ। ਰਾਜੂ ਮੈਨੂੰ ਕਹਿੰਦਾ, ਜੇ ਕੋਈ ਚੁੱਕ ਕੇ ਲੈ ਕੇ ਜਾਊਗਾ ਤਾਂ ਮੈਂ ਉਹਦੀਆਂ ਲੱਤਾਂ ਨਹੀਂ ਤੋੜ ਦੂੰਗਾ। ਇਸ ਤਰ੍ਹਾਂ ਮੈਂ ਉਹਦੇ ਨਾਲ ਮਜ਼ਾਕ ਕਰਨ ਲੱਗ ਜਾਂਦੀ ਸੀ। ਘਰ ਵਿੱਚ ਸੱਸ ਸਹੁਰਾ ਵੀ ਸੀ। ਸੱਸ ਜ਼ਿਆਦਾ ਚੰਗੀ ਤਾਂ ਨਹੀਂ ਸੀ, ਪਰ ਜ਼ਿਆਦਾ ਮਾੜੀ ਵੀ ਨਹੀਂ ਸੀ। ਕਦੇ-ਕਦੇ ਮੇਰੇ ਨਾਲ ਲੜ ਪੈਂਦੀ ਸੀ ਤੇ ਕਦੇ-ਕਦੇ ਮੇਰੇ ਨਾਲ ਪਿਆਰ ਵੀ ਬੜਾ ਕਰਨ ਲੱਗ ਜਾਂਦੀ ਸੀ। ਘਰ ਵਿੱਚ ਜ਼ਿਆਦਾ ਅਮੀਰੀ ਨਹੀਂ ਸੀ, ਥੋੜ੍ਹੀ ਗਰੀਬੀ ਹੀ ਚੱਲ ਰਹੀ ਸੀ। ਜਦੋਂ ਵੀ ਮੈਂ ਕੋਈ ਚੀਜ਼ ਦੀ ਡਿਮਾਂਡ ਕਰਦੀ ਸੀ ਤਾਂ ਰਾਜੂ ਮੈਨੂੰ ਕਹਿੰਦਾ ਸੀ ਕਿ ਕੋਈ ਨਾ, ਮੇਰੇ 'ਤੇ ਬਹੁਤ ਜ਼ਿੰਮੇਵਾਰੀ ਆ, ਤੂੰ ਇਸ ਮਹੀਨੇ ਇਸ ਚੀਜ਼ ਵੱਲੋਂ ਸਾਰ ਲਾ, ਕੋਈ ਨਾ ਅਗਲੇ ਮਹੀਨੇ ਲਿਆ ਦੂੰਗਾ। ਬਸ ਇੱਦਾਂ ਕਹਿ ਕੇ ਮੈਨੂੰ ਚੁੱਪ ਕਰਾ ਦਿੰਦਾ ਸੀ। ਮੈਂ ਵੀ ਚੁੱਪ ਕਰ ਜਾਂਦੀ ਸੀ। ਪਰ ਮੈਨੂੰ ਰੋਜ਼-ਰੋਜ਼ ਨਵੇਂ-ਨਵੇਂ ਸੂਟ ਲੈਣ ਦਾ ਸ਼ੌਂਕ ਬੜਾ ਸੀ। ਰਾਜੂ ਤਾਂ ਇਸ ਹੱਦ ਤੱਕ ਪੇਂਡੂ ਜਿਹਾ ਸੀ ਕਿ ਮੈਨੂੰ ਸ਼ਹਿਰ ਵੀ ਨਹੀਂ ਲੈ ਕੇ ਜਾਂਦਾ ਸੀ। ਜੇ ਮੈਂ ਉਹਦੇ ਨਾਲ ਸ਼ਹਿਰ ਜਾਣ ਲਈ ਕਹਿੰਦੀ ਸੀ ਤਾਂ ਮੇਰੇ ਸੱਸ ਸਹੁਰੇ ਦਾ ਮੂੰਹ ਬਣ ਜਾਂਦਾ ਸੀ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਮੈਂ ਉਹਦੇ ਨਾਲ ਕਿਤੇ ਵੀ ਜਾਵਾਂ। ਮੇਰੇ ਸੱਸ ਤੇ ਸਹੁਰੇ ਨੂੰ ਹਮੇਸ਼ਾ ਰਹਿੰਦਾ ਸੀ ਕਿ ਇਹ ਪੈਸੇ ਖਰਚ ਕੇ ਆਊਗੀ। ਸਾਡੇ ਘਰ ਇੱਕ ਦੋਧੀ ਆਉਂਦਾ ਸੀ ਜੋ ਹਰ ਰੋਜ਼ ਦੁੱਧ ਦੇਣ ਆਉਂਦਾ ਸੀ। ਇਹ ਉਸ ਦਿਨ ਦੀ ਗੱਲ ਜਿਸ ਦਿਨ ਬਾਰਿਸ਼ ਦਾ ਮੌਸਮ ਸੀ। ਮੇਰੀ ਸੱਸ ਤੇ ਸਹੁਰਾ ਦੋਵੇਂ ਜਾਣੇ ਉਸ ਦਿਨ ਸ਼ਹਿਰ ਗਏ ਸੀ ਘਰ ਦਾ ਸੌਦਾ ਲੈਣ। ਮੀਂਹ ਆ ਗਿਆ ਸੀ, ਬੱਦਲ ਬਹੁਤ ਤੇਜ਼ੀ ਨਾਲ ਗੜਕ ਰਿਹਾ ਸੀ। ਸਾਉਣ ਦਾ ਮਹੀਨਾ ਸੀ। ਮੈਨੂੰ ਮੀਂਹ ਵਿੱਚ ਨਹਾਉਣ ਦਾ ਬੜਾ ਸ਼ੌਂਕ ਸੀ। ਮੈਂ ਤਾਂ ਜਲਦੀ-ਜਲਦੀ ਬਾਹਰ ਚਲੀ ਗਈ ਤੇ ਮੀਂਹ ਦੇ ਮੌਸਮ ਦਾ ਨਜ਼ਾਰਾ ਲੈਣ ਲੱਗੀ ਤੇ ਮੀਂਹ ਵਿੱਚ ਨਹਾਉਣ ਲੱਗੀ। ਮੈਂ ਆਪਣੇ ਸਾਰੇ ਕੱਪੜੇ ਗਿੱਲੇ ਕਰ ਲਏ ਤੇ ਹਵਾ ਵਿੱਚ ਝੂਮ ਰਹੀ ਸੀ। ਮੈਨੂੰ ਵੇਖ ਕੇ ਦੂਸਰੇ ਘਰ ਦੇ ਬੰਦੇ ਵੀ ਮੇਰੇ ਵੱਲ ਵੇਖਣ ਲੱਗੇ ਤੇ ਸਾਰੇ ਮੈਨੂੰ ਵੇਖ-ਵੇਖ ਕੇ ਆਪਣਾ ਮਨ ਪਰਚਾਵਾ ਕਰ ਰਹੇ ਸੀ, ਕਿਉਂਕਿ ਮੇਰੇ ਕੱਪੜੇ ਪੂਰੀ ਤਰ੍ਹਾਂ ਭਿੱਜ ਕੇ ਨਾਲ ਲੱਗ ਚੁੱਕੇ ਸੀ। ਉੱਧਰੋਂ ਸਾਡਾ ਦੋਧੀ ਦੁੱਧ ਦੇਣ ਲਈ ਆ ਗਿਆ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਅੱਜ ਇੰਨਾ ਲੇਟ ਕਿਉਂ ਹੋ ਗਏ? ਉਹ ਕਹਿਣ ਲੱਗਿਆ, ਭਾਬੀ ਜੀ ਲੇਟ ਹੋ ਗਿਆ, ਬਸ ਅੱਜ ਮੇਰੀ ਘਰ ਵਾਲੀ ਬਿਮਾਰ ਸੀ। ਮੈਂ ਕਿਹਾ, ਅੱਛਾ, ਤੇਰੀ ਘਰ ਵਾਲੀ ਵੀ ਹੈਗੀ ਆ? ਉਹ ਹੱਸ ਕੇ ਕਹਿਣ ਲੱਗਾ, ਹੋਰ ਤੁਹਾਨੂੰ ਕੀ ਲੱਗਦਾ ਕਿ ਮੈਂ ਛੜਾ ਆ? ਮੈਂ ਕਿਹਾ, ਲੱਗਦਾ ਤੇ ਇੱਦਾਂ ਹੀ ਆ। ਮੈਂ ਉਹਨੂੰ ਛੇੜਨ ਲੱਗੀ। ਉਹ ਵੀ ਮੇਰੀਆਂ ਗੱਲਾਂ ਦਾ ਸਵਾਦ ਲੈ ਰਿਹਾ ਸੀ। ਜਦੋਂ ਵੀ ਉਹ ਦੁੱਧ ਦੇਣ ਆਉਂਦਾ ਸੀ ਤਾਂ ਉਹ ਮੇਰੇ ਵੱਲ ਬੜਾ ਵੇਖਦਾ ਸੀ। ਮੈਂ ਕਈ ਵਾਰ ਨੋਟ ਕੀਤਾ ਸੀ, ਪਰ ਵੇਖਣ ਵਿੱਚ ਉਹ ਬੜਾ ਸੋਹਣਾ ਸੀ। ਪੂਰਾ ਗੋਰਾ ਰੰਗ ਸੀ, ਕੰਨਾਂ ਵਿੱਚ ਮੁੰਦਰਾਂ ਪਾਈਆਂ ਹੋਈਆਂ ਸੀ। ਮੈਨੂੰ ਉਹ ਬੜਾ ਸੋਹਣਾ ਲੱਗਦਾ ਸੀ। ਪਰ ਮੈਂ ਉਹਨੂੰ ਅੱਜ ਜ਼ਿਆਦਾ ਖੁੱਲ੍ਹ ਕੇ ਇਸ ਕਰਕੇ ਬੁਲਾਇਆ ਸੀ ਕਿਉਂਕਿ ਅੱਜ ਮੇਰੇ ਸੱਸ ਸਹੁਰਾ ਘਰ ਨਹੀਂ ਸੀ। ਪਹਿਲਾਂ ਤਾਂ ਮੈਂ ਉਹਨੂੰ ਕਦੇ ਬੁਲਾਇਆ ਨਹੀਂ ਸੀ। ਉਹ ਮੈਨੂੰ ਭਾਬੀ ਭਾਬੀ ਕਹਿ ਕੇ ਬੁਲਾਉਂਦਾ ਰਹਿੰਦਾ ਸੀ।
ਉਹਦਾ ਨਾਮ ਸ਼ੇਖਰ ਸੀ। ਸ਼ੇਖਰ ਬੜਾ ਹੈਂਡਸਮ ਸੀ। ਮੈਂ ਉਹਨੂੰ ਕਈ ਵਾਰ ਵੇਖਣ ਲੱਗ ਜਾਂਦੀ ਸੀ ਖੜ੍ਹ ਕੇ। ਉਹਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਮੈਂ ਉਹਨੂੰ ਚੋਰੀ-ਚੋਰੀ ਵੇਖਦੀ ਹਾਂ, ਪਰ ਮੇਰੇ ਸੱਸ ਸਹੁਰਾ ਘਰੇ ਹੋਣ ਕਰਕੇ ਮੈਂ ਉਹਦੇ ਨਾਲ ਜ਼ਿਆਦਾ ਗੱਲ ਨਹੀਂ ਕਰ ਪਾਉਂਦੀ ਸੀ। ਅੱਜ ਮੈਂ ਉਹਨੂੰ ਅੰਦਰ ਬਿਠਾ ਲਿਆ। ਮੈਨੂੰ ਕਹਿਣ ਲੱਗਾ, ਅੱਜ ਤਾਂ ਭਾਬੀ ਬੜੀ ਸੋਹਣੀ ਲੱਗ ਰਹੀ ਆਂ, ਮੀਂਹ ਵਿੱਚ ਭਿੱਜੀ ਹੋਈ ਆਂ। ਮੈਂ ਕਿਹਾ, ਆ ਜਾ, ਦੋਵੇਂ ਭਿੱਜਦੇ ਆਂ ਮੀਂਹ 'ਚ। ਉਹ ਹੱਸਣ ਲੱਗਾ ਤੇ ਕਹਿਣ ਲੱਗਾ, ਰਹਿਣ ਦਿਓ, ਬਾਹਰ ਬਹੁਤ ਮਰਦ ਖੜ੍ਹੇ ਤੁਹਾਨੂੰ ਵੇਖ ਰਹੇ ਆ, ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਕਿ ਉਹ ਤੁਹਾਨੂੰ ਵੇਖ ਰਹੇ ਆ। ਮੈਂ ਚਾਹੁੰਦਾ ਕਿ ਮੈਂ ਤੈਨੂੰ ਸਿਰਫ ਵੇਖਾਂ। ਮੈਂ ਕਿਹਾ, ਕਿਉਂ, ਤੂੰ ਕਿਹੜਾ ਮੇਰਾ ਘਰ ਵਾਲਾ? ਉਹ ਕਹਿਣ ਲੱਗਿਆ, ਬਸ ਪਤਾ ਨਹੀਂ ਕਿਉਂ ਮੈਂ ਚਾਹੁੰਦਾ ਕਿ ਮੈਂ ਤੈਨੂੰ ਵੇਖਾਂ, ਹੋਰ ਕੋਈ ਨਾ ਵੇਖੇ। ਉਹ ਇੱਦਾਂ ਦੀਆਂ ਗੱਲਾਂ ਮੇਰੇ ਨਾਲ ਕਰ ਰਿਹਾ ਸੀ ਜਿਵੇਂ ਮੈਨੂੰ ਜ਼ਿਆਦਾ ਹੀ ਆਪਣਾਪਨ ਵਿਖਾ ਰਿਹਾ ਹੋਵੇ। ਮੈਂ ਕਿਹਾ, ਮੇਰੇ ਘਰ ਵਾਲੇ ਦੀ ਜੁੱਤੀ ਵੇਖੀ ਆ? ਉਹ ਵੇਖ ਲੈ, ਬਾਥਰੂਮ ਦੇ ਅੱਗੇ ਪਈ ਆ, ਬਹੁਤ ਵੱਡੀ ਆ, ਜੇ ਇੱਕ ਮੂੰਹ 'ਤੇ ਪੈ ਗਈ ਤੇਰੀ ਅਕਲ ਟਿਕਾਣੇ ਆ ਜੂਗੀ। ਉਹ ਮੈਨੂੰ ਕਹਿਣ ਲੱਗਾ, ਵੇਖ ਲੈ ਭਾਬੀ, ਇੱਕ ਪਾਸੇ ਤਾਂ ਤੂੰ ਪਿਆਰੀਆਂ ਪਿਆਰੀਆਂ ਗੱਲਾਂ ਕਰਦੀ ਆਂ, ਦੂਜੇ ਪਾਸੇ ਤੂੰ ਮੈਨੂੰ ਜੁੱਤੀਆਂ ਵਿਖਾ ਰਹੀ ਆਂ, ਤੇਰੀ ਇਹ ਗੱਲ ਚੰਗੀ ਨਹੀਂ ਆ। ਮੈਂ ਕਿਹਾ, ਚੱਲ ਕੋਈ ਨਾ, ਥੋੜ੍ਹਾ ਜਿਹਾ ਮਜ਼ਾਕ ਤਾਂ ਚੱਲਦਾ, ਮੈਂ ਤਾਂ ਤੈਨੂੰ ਮਜ਼ਾਕ ਕਰਦੀ ਸੀ। ਉਹ ਕਹਿਣ ਲੱਗਾ, ਫਿਰ ਠੀਕ ਆ ਜੇ ਮਜ਼ਾਕ ਕਰਦੇ ਸੀ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਰਦੇ ਮੈਂ ਉਹਨੂੰ ਕਿਹਾ ਕਿ ਮੀਂਹ ਬਹੁਤ ਪੈ ਰਿਹਾ, ਥੋੜ੍ਹਾ ਟਾਈਮ ਰੁਕ ਜਾ, ਬਾਅਦ ਵਿੱਚ ਚਲਾ ਜਾਈਂ। ਉਹ ਮੇਰੇ ਗਲੇ ਵੱਲ ਵੇਖ ਰਿਹਾ ਸੀ। ਮੇਰੇ ਉੱਟਾ ਗਲਾ ਪਾਇਆ ਹੋਇਆ ਸੀ ਅਤੇ ਚੁੰਨੀ ਵੀ ਨਹੀਂ ਲਈ ਹੋਈ ਸੀ। ਮੇਰੇ ਕੱਪੜੇ ਬਿਲਕੁਲ ਭਿੱਜ ਕੇ ਨਾਲ ਲੱਗੇ ਹੋਏ ਸੀ। ਵਿੱਚ ਦੀ ਉਹਨੂੰ ਸਾਰਾ ਕੁਝ ਦਿਖ ਰਿਹਾ ਸੀ, ਜਿਸ ਕਰਕੇ ਉਹ ਉੱਥੇ ਹੀ ਬੈਠਾ ਰਿਹਾ। ਉਹ ਮੈਨੂੰ ਕਹਿਣ ਲੱਗਿਆ, ਜਦੋਂ ਮੀਂਹ ਹਟ ਗਿਆ ਮੈਂ ਤਾਂ ਉਦੋਂ ਵੀ ਇੱਥੋਂ ਨਹੀਂ ਜਾਣਾ। ਮੈਂ ਕਿਹਾ, ਕਿਉਂ, ਤੇਰਾ ਆਪਣਾ ਘਰ ਆ? ਉਹ ਕਹਿਣ ਲੱਗਾ, ਮੇਰਾ ਦਿਲ ਕਰਦਾ ਬਸ ਬੈਠ ਕੇ ਤੁਹਾਨੂੰ ਵੇਖੀ ਜਾਵਾਂ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਰਦੇ ਉਹ ਮੇਰੇ ਥੋੜ੍ਹਾ ਜਿਹਾ ਨਜ਼ਦੀਕ ਹੋ ਕੇ ਬੈਠ ਗਿਆ ਅਤੇ ਮੇਰੇ ਵਾਲ ਮੱਥੇ ਤੋਂ ਪਰੇ ਨੂੰ ਕਰਨ ਲੱਗਾ ਅਤੇ ਕਹਿਣ ਲੱਗਾ, ਭਾਬੀ ਤੂੰ ਸੱਚੀ ਅੱਜ ਬੜੀ ਸੋਹਣੀ ਲੱਗ ਰਹੀ ਆ। ਮੈਂ ਕਿਹਾ, ਮੈਂ ਤਾਂ ਵੈਸੇ ਹੀ ਬੜੀ ਸੋਹਣੀ ਆ। ਮੈਂ ਉਹਨੂੰ ਕਿਹਾ ਕਿ ਚਾਹ ਬਣਾਵਾਂ? ਉਹ ਕਹਿਣ ਲੱਗਾ, ਮੈਨੂੰ ਤਾਂ ਠੰਡ ਜਿਹੀ ਲੱਗ ਰਹੀ ਆ, ਮੈਂ ਵੀ ਪੂਰਾ ਮੀਂਹ ਨਾਲ ਭਿੱਜ ਗਿਆ, ਤੁਸੀਂ ਵੀ ਭਿੱਜੇ ਹੋ। ਮੈਂ ਉਹਨੂੰ ਕਿਹਾ, ਚੱਲ ਫਿਰ ਅੰਦਰ ਬੈਠ ਜਾ, ਮੈਂ ਚਾਹ ਬਣਾ ਕੇ ਲਿਆਈ। ਮੈਂ ਅੰਦਰ ਚਾਹ ਬਣਾਉਣ ਚਲੀ ਗਈ ਅਤੇ ਮੈਂ ਉਹਦੇ ਲਈ ਇਲਾਇਚੀ ਵਾਲੀ ਬਹੁਤ ਕੜਕਦਾਰ ਚਾਹ ਬਣਾ ਕੇ ਲਿਆਈ। ਜਦੋਂ ਮੈਂ ਉਹਨੂੰ ਚਾਹ ਅੰਦਰ ਦੇਣ ਗਈ ਤਾਂ ਜਦੋਂ ਉਹਨੂੰ ਮੈਂ ਚਾਹ ਵਾਲਾ ਕੱਪ ਫੜਾਉਣ ਲੱਗੀ ਤਾਂ ਉਹਨੇ ਮੇਰਾ ਹੱਥ ਫੜ ਲਿਆ ਅਤੇ ਮੈਨੂੰ ਕਹਿਣ ਲੱਗਾ, ਕਿੰਨੇ ਸੋਹਣੇ ਹੱਥ ਨੇ ਤੇਰੇ। ਮੈਂ ਕਿਹਾ, ਤੇਰੀ ਘਰ ਵਾਲੀ ਦੇ ਹੱਥ ਗੋਰੇ ਨਹੀਂ ਆ? ਕਹਿਣ ਲੱਗਿਆ, ਨਹੀਂ, ਮੈਂ ਹੀ ਸੋਹਣਾ, ਮੇਰੀ ਘਰ ਵਾਲੀ ਤਾਂ ਵਿਚਾਰੀ ਸਾਂਵਲੇ ਰੰਗ ਦੀ ਆ, ਬਿਮਾਰ ਰਹਿੰਦੀ ਆ, ਉਹਦਾ ਤਾਂ ਰੰਗ ਹੀ ਕਾਲਾ ਪੈ ਗਿਆ। ਮੈਂ ਕਿਹਾ, ਨਾਲੇ ਘਰ ਵਾਲੀ ਦੀਆਂ ਸਿਫਤਾਂ ਕਰਦਾ ਅਤੇ ਨਾਲੇ ਵਿਚਾਰੀ ਕਹਿਣਾ, ਨਾਲੇ ਉਹਨੂੰ ਨਿੰਦੀ ਜਾਂਦਾ ਕਿ ਕਾਲੀ ਆ। ਉਹ ਕਹਿਣ ਲੱਗਿਆ, ਬਸ ਕੀ ਕਰੀਏ ਫਿਰ, ਜਿੱਦਾਂ ਦੀ ਹੈਗੀ ਕੱਟਣੀ ਤਾਂ ਪੈਣੀ ਆ। ਮੈਂ ਕਿਹਾ, ਅੱਛਾ, ਫਿਰ ਗੋਰੇ ਹੱਥਾਂ ਵਾਲੀ ਲੈ ਕੇ ਆਉਣੀ ਸੀ। ਉਹ ਕਹਿਣ ਲੱਗਿਆ, ਜੇ ਤੇਰੇ ਵਰਗੀ ਮਿਲ ਜਾਂਦੀ ਫਿਰ ਤਾਂ ਨਜ਼ਾਰੇ ਬੰਨੇ ਜਾਣੇ ਸੀ। ਮੈਂ ਵੀ ਉਹਦੇ ਨਜ਼ਦੀਕ ਹੋ ਕੇ ਬੈਠ ਗਈ। ਉਹਦੀਆਂ ਗੱਲਾਂ ਸੁਣ ਸੁਣ ਕੇ ਮੈਂ ਵੀ ਗਰਮ ਜਿਹੀ ਹੋਈ ਜਾ ਰਹੀ ਸੀ। ਉਹ ਬਾਰ-ਬਾਰ ਗਲੇ ਵੱਲ ਹੀ ਵੇਖੀ ਜਾਂਦਾ ਸੀ। ਮੈਂ ਕਿਹਾ, ਇੱਥੇ ਕੀ ਵੇਖਦਾ? ਕਹਿੰਦਾ, ਇੱਥੇ ਬਹੁਤ ਕੁਝ ਆ। ਇੰਨੀਆਂ ਗੱਲਾਂ ਕਹਿ ਕੇ ਉਹਨੇ ਮੇਰਾ ਹੱਥ ਫੜ ਲਿਆ ਅਤੇ ਹੱਥ ਨੂੰ ਚੁੰਮਣ ਲੱਗਾ। ਹੌਲੀ ਹੌਲੀ ਮੇਰੇ ਗਲੇ 'ਤੇ ਆਪਣੀ ਉਂਗਲ ਜਿਹੀ ਫੇਰਨ ਲੱਗਾ।
ਮੈਂ ਉਹਨੂੰ ਕਿਹਾ, ਛੱਡ ਦੇ, ਸ਼ੈਤਾਨੀਆਂ ਨਾ ਕਰ। ਉਹ ਕਹਿਣ ਲੱਗਾ, ਕੋਈ ਨਾ ਭਾਬੀ, ਠੰਡ ਦਾ ਨਜ਼ਾਰਾ ਲੈਂਦੇ ਆਂ। ਤੂੰ ਵੀ ਇਕੱਲੀ, ਮੈਨੂੰ ਪਤਾ ਤੇਰਾ ਵੀ ਅੱਜ ਪੂਰਾ ਪੂਰਾ ਮੂਡ ਬਣਿਆ ਹੋਇਆ, ਤੈਨੂੰ ਵੀ ਮੈਂ ਪੂਰੀ ਗਰਮ ਕਰ ਦੇਣਾ। ਉਹਨੇ ਇੰਨੀ ਗੱਲ ਕਹਿ ਕੇ ਚਾਹ ਸਾਈਡ 'ਤੇ ਰੱਖ ਦਿੱਤੀ ਤੇ ਮੈਨੂੰ ਆਪਣੇ ਗਲੇ ਘੁੱਟ ਕੇ ਲਾ ਲਿਆ ਤੇ ਮੇਰੇ ਪਿੱਛੇ ਗਰਦਨ 'ਤੇ ਆਪਣਾ ਹੱਥ ਫੇਰਨ ਲੱਗਾ, ਤਾਂ ਮੈਂ ਤਾਂ ਬਸ ਉੱਦਾਂ ਹੀ ਗਰਮ ਹੋ ਗਈ। ਮੈਨੂੰ ਤਾਂ ਇੱਕ ਲੋਰ ਜਿਹੀ ਚੜ੍ਹ ਗਈ। ਮੈਂ ਤਾਂ ਅੱਖਾਂ ਮੀਚ ਕੇ ਇਸ ਪਲ ਦਾ ਨਜ਼ਾਰਾ ਲੈਣ ਲੱਗੀ। ਮੈਂ ਜਿਵੇਂ ਦੁਨੀਆਦਾਰੀ ਸਭ ਕੁਝ ਹੀ ਭੁੱਲ ਗਈ। ਮੈਂ ਇਹ ਵੀ ਭੁੱਲ ਗਈ ਕਿ ਮੈਂ ਵਿਆਹੀ ਹੋਈ ਹਾਂ। ਮੈਨੂੰ ਕੋਈ ਗੱਲ ਯਾਦ ਨਹੀਂ ਸੀ। ਬਸ ਮੈਂ ਤਾਂ ਉਸ ਦੋਧੀ ਦੇ ਰੰਗਾਂ ਵਿੱਚ ਰੰਗੀ ਗਈ ਤੇ ਮੈਂ ਆਪਣਾ ਆਪ ਗਵਾ ਬੈਠੀ। ਮੈਂ ਬਸ ਉਹਦੇ ਰੰਗਾਂ ਵਿੱਚ ਰੰਗੇ ਹੋਏ ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ, ਕੀ ਨਾ ਕਰਾਂ। ਮੈਂ ਬਸ ਉਹਦੇ ਨਾਲ ਲੱਗ ਕੇ ਆਪਣਾ ਆਪ ਗਵਾ ਬੈਠੀ। ਇਸ ਤੋਂ ਬਾਅਦ ਅਸੀਂ ਦੋਵੇਂ ਜਾਣੇ ਅੰਦਰ ਬੈੱਡਰੂਮ ਵਿੱਚ ਚਲੇ ਗਏ। ਪਹਿਲਾਂ ਉਹ ਲੌਬੀ ਵਿੱਚ ਬੈੱਡ 'ਤੇ ਬੈਠਾ ਸੀ, ਉੱਥੇ ਜਾ ਕੇ ਅਸੀਂ ਦੋਵੇਂ ਜਾਣੇ ਬੈੱਡ 'ਤੇ ਲੰਮੇ ਪੈ ਗਏ। ਲੰਮੇ ਪੈਣ ਤੋਂ ਬਾਅਦ ਉਹਨੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ ਤੇ ਕਦੋਂ ਉੱਪਰ ਥੱਲੇ ਹੋ ਗਏ ਪਤਾ ਹੀ ਨਹੀਂ ਲੱਗਾ। ਬਾਹਰ ਠੰਡਾ ਠੰਡਾ ਮੌਸਮ ਸੀ, ਉੱਪਰੋਂ ਅਸੀਂ ਦੋਵੇਂ ਜਾਣੇ ਗਰਮ ਹੋ ਗਏ। ਉਹਨੇ ਕੱਪੜੇ ਕਦੋਂ ਸਾਈਡ 'ਤੇ ਕਰ ਦਿੱਤੇ, ਮੈਨੂੰ ਇਹ ਵੀ ਨਹੀਂ ਪਤਾ ਲੱਗਾ। ਮੈਂ ਤਾਂ ਬਸ ਉਹਦੀ ਦੀਵਾਨੀ ਹੋ ਕੇ ਰਹਿ ਗਈ। ਉਹਨੇ ਮੈਨੂੰ ਇੰਨਾ ਕੁ ਜ਼ਿਆਦਾ ਨਜ਼ਾਰਾ ਦਿੱਤਾ ਕਿ ਮੈਂ ਸੋਚ ਵੀ ਨਹੀਂ ਸਕਦੀ ਸੀ। ਉਸ ਦੋਧੀ ਦੇ ਗੋਰੇ ਚਿੱਟੇ ਰੰਗ ਨੇ ਮੈਨੂੰ ਆਪਣਾ ਦੀਵਾਨਾ ਕਰ ਲਿਆ। ਉਹਨੇ ਮੈਨੂੰ ਬਹੁਤ ਜ਼ਿਆਦਾ ਵਧੀਆ ਮਹਿਸੂਸ ਕਰਵਾਇਆ ਅਤੇ ਉਸ ਟਾਈਮ ਮੈਂ ਸਾਰਾ ਕੁਝ ਭੁੱਲ ਚੁੱਕੀ ਸੀ। ਅਸੀਂ ਦੋਵੇਂ ਜਾਣੇ ਇੱਕ ਦੂਜੇ ਦੇ ਰੰਗਾਂ ਵਿੱਚ ਰੰਗੇ ਗਏ। ਇਹ ਸਭ ਹੋਣ ਤੋਂ ਬਾਅਦ ਜਦੋਂ ਬਾਹਰ ਆਏ, ਮੈਂ ਕਿਹਾ, ਤੇਰੀ ਤਾਂ ਚਾਹ ਠੰਡੀ ਹੋ ਗਈ। ਉਹ ਕਹਿਣ ਲੱਗਿਆ, ਆਪਾਂ ਵੀ ਤਾਂ ਠੰਡੇ ਹੋ ਗਏ, ਇੰਨੇ ਗਰਮ ਸੀ, ਹੁਣ ਚਾਹ ਨੇ ਤਾਂ ਠੰਡੀ ਹੋਣਾ ਹੀ ਸੀ। ਆਪਾਂ ਅੰਦਰ ਨਜ਼ਾਰੇ ਜੋ ਲੈਣ ਲੱਗੇ ਸੀ। ਉਹ ਮੇਰਾ ਹੱਥ ਫੜ ਕੇ ਮੈਨੂੰ ਕਹਿਣ ਲੱਗਾ, ਚੱਲ ਭਾਬੀ, ਇੱਕ ਗੱਲ ਦੱਸ, ਤੈਨੂੰ ਮੇਰੇ ਨਾਲ ਕਿੱਦਾਂ ਲੱਗਿਆ? ਮੈਂ ਕਿਹਾ, ਬਸ ਤੂੰ ਤਾਂ ਜੰਨਤ ਦਾ ਨਜ਼ਾਰਾ ਹੀ ਦੇ ਦਿੱਤਾ, ਤੇਰੇ ਕੋਲੋਂ ਇੰਨੀ ਉਮੀਦ ਤਾਂ ਨਹੀਂ ਸੀ ਜਿੰਨਾ ਤੂੰ ਕੀਤਾ। ਉਹ ਕਹਿਣ ਲੱਗਿਆ, ਅੱਛਾ, ਮੈਨੂੰ ਵੀ ਤੇਰੇ ਨਾਲ ਬਹੁਤ ਵਧੀਆ ਲੱਗਾ। ਮੇਰੀ ਘਰ ਵਾਲੀ ਤਾਂ ਬਿਮਾਰ ਰਹਿੰਦੀ ਆ, ਉਹ ਮੇਰੇ ਲਈ ਵਿਚਾਰੀ ਇੰਨਾ ਕਰ ਨਹੀਂ ਪਾਉਂਦੀ। ਮੈਂ ਕਿਹਾ, ਤੂੰ ਹਰ ਵਾਰ ਆਪਣੀ ਘਰ ਵਾਲੀ ਨੂੰ ਵਿਚਾਰੀ ਵਿਚਾਰੀ ਕਿਉਂ ਕਹਿੰਦਾ, ਮੇਰੇ ਸਾਹਮਣੇ ਤਾਂ ਨਾ ਕਿਹਾ ਕਰ। ਉਹ ਕਹਿਣ ਲੱਗਿਆ, ਅੱਛਾ, ਇੰਨਾ ਸੜਦੀ ਆ ਤੂੰ? ਮੈਂ ਕਿਹਾ, ਹਾਂ। ਮੈਂ ਉਹਦੇ ਗਲੇ ਵਿੱਚ ਬਾਹਾਂ ਪਾਈਆਂ ਤੇ ਮੈਂ ਉਹਨੂੰ ਕਿਹਾ ਕਿ ਹੁਣ ਤੂੰ ਮੇਰਾ ਹੋ ਚੁੱਕਿਆ, ਇਸ ਕਰਕੇ ਮੈਨੂੰ ਸਾੜਾ ਹੋ ਰਿਹਾ। ਉਹ ਕਹਿਣ ਲੱਗਿਆ, ਚੱਲ ਕੋਈ ਨਾ, ਹੁਣ ਤੈਨੂੰ ਮਿਲਦਾ ਜੁਲਦਾ ਰਹੂੰਗਾ। ਇੰਨੇ ਟਾਈਮ ਮੇਰੇ ਸੱਸ ਸਹੁਰੇ ਦਾ ਮੋਟਰਸਾਈਕਲ ਵੀ ਖੜਕਣ ਲੱਗਾ। ਮੈਂ ਉਹਨੂੰ ਕਿਹਾ ਕਿ ਜਲਦੀ ਜਲਦੀ ਪਿੱਛੇ ਦਰਵਾਜ਼ੇ ਵਿੱਚ ਦੀ ਨਿਕਲ ਜਾ, ਮੇਰੇ ਸੱਸ ਤੇ ਸਹੁਰਾ ਆ ਗਏ ਨੇ। ਉਹ ਮੇਰਾ ਹੱਥ ਨਹੀਂ ਛੱਡ ਰਿਹਾ ਸੀ ਤੇ ਮੈਨੂੰ ਕਹਿ ਰਿਹਾ ਸੀ, ਮੇਰਾ ਜਾਣ ਨੂੰ ਬਿਲਕੁਲ ਵੀ ਮਨ ਨਹੀਂ ਕਰ ਰਿਹਾ। ਮੈਂ ਕਿਹਾ, ਜਲਦੀ ਜਲਦੀ ਜਾ ਜੇ ਦੁਬਾਰਾ ਮਿਲਣਾ ਚਾਹੁੰਦਾ ਆ। ਉਹ ਜਲਦੀ ਜਲਦੀ ਪਿਛਲੇ ਦਰਵਾਜ਼ੇ ਵਿੱਚ ਚਲਾ ਗਿਆ। ਮੇਰੀ ਸੱਸ ਕਹਿਣ ਲੱਗੀ, ਤੂੰ ਕਿਵੇਂ ਮੀਂਹ ਵਿੱਚ ਭਿੱਜੀ ਫਿਰਦੀ ਆ? ਮੈਂ ਕਿਹਾ, ਮੇਰਾ ਦਿਲ ਕਰਦਾ ਸੀ। ਮੇਰੀ ਸੱਸ ਕਹਿਣ ਲੱਗੀ, ਤੈਨੂੰ ਕੋਈ ਸ਼ਰਮ ਹੈਗੀ ਆ? ਤੂੰ ਇੱਥੋਂ ਦੀ ਨੂੰਹ ਆ, ਤੂੰ ਕੁੜੀ ਥੋੜ੍ਹੀ ਆ ਜੋ ਇਸ ਤਰ੍ਹਾਂ ਫਿਰਦੀ ਆ। ਮੈਂ ਕਿਹਾ, ਕੋਈ ਨਾ, ਫਿਰ ਕੀ ਹੋ ਗਿਆ? ਉਹ ਕਹਿਣ ਲੱਗੀ, ਤੇਰਾ ਸਹੁਰਾ ਪਿੱਛੇ ਆ ਰਿਹਾ, ਚੁੱਪ ਕਰਕੇ ਜਾ ਕੇ ਅੰਦਰ ਕੱਪੜੇ ਬਦਲ ਕੇ ਆ, ਤੈਨੂੰ ਇਸ ਹਾਲਤ ਵਿੱਚ ਵੇਖੂਗਾ ਕੀ ਸੋਚੂਗਾ। ਮੈਂ ਜਲਦੀ ਜਲਦੀ ਅੰਦਰ ਕੱਪੜੇ ਬਦਲਣ ਲਈ ਚਲੀ ਗਈ। ਅੰਦਰੋਂ ਕੱਪੜੇ ਬਦਲ ਕੇ ਮੈਂ ਬਾਹਰ ਨਿਕਲੀ ਤੇ ਮੇਰਾ ਸਹੁਰਾ ਮੈਨੂੰ ਕਹਿਣ ਲੱਗਾ, ਚੱਲ ਹੁਣ ਜਲਦੀ ਜਲਦੀ ਚਾਹ ਬਣਾ ਕੇ ਲਿਆ, ਅਸੀਂ ਤਾਂ ਮੀਂਹ ਵਿੱਚ ਪੂਰੀ ਤਰ੍ਹਾਂ ਭਿੱਜੇ ਆਏ ਹਾਂ, ਦੋ ਕੱਪ ਚਾਹ ਮਿਲ ਜਾਣ ਤਾਂ ਨਜ਼ਾਰੇ ਬੰਨੇ ਜਾਣ। ਮੈਂ ਰਸੋਈ 'ਚ ਚਾਹ ਬਣਾਉਣ ਚਲੀ ਗਈ ਤੇ ਮੇਰੀ ਸੱਸ ਵੀ ਉੱਥੇ ਚਲੀ ਗਈ। ਮੇਰੀ ਸੱਸ ਮੈਨੂੰ ਪੁੱਛਣ ਲੱਗੀ, ਲੈ ਤੂੰ ਤਾਂ ਕੱਲੀ ਕੱਲੀ ਨੇ ਚਾਹ ਬਣਾ ਕੇ ਪੀ ਲਈ। ਮੈਂ ਕਿਹਾ ਮੇਰਾ ਮਨ ਕਰਦਾ ਸੀ। ਮੈਂ ਜਲਦੀ ਜਲਦੀ ਕੱਪ ਧੋ ਦਿੱਤਾ ਤਾਂ ਕਿ ਉਹਨੂੰ ਪਤਾ ਨਾ ਲੱਗੇ ਕਿ ਦੋ ਜਣਿਆਂ ਨੇ ਚਾਹ ਪੀਤੀ ਆ। ਫਿਰ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਤੁਸੀਂ ਜਾ ਕੇ ਉੱਥੇ ਬੈਠੋ, ਮੈਂ ਉੱਥੇ ਹੀ ਚਾਹ ਲੈ ਕੇ ਆਉਂਦੀ ਹਾਂ। ਫਿਰ ਮੈਂ ਚਾਹ ਬਣਾ ਕੇ ਲੈ ਕੇ ਗਈ, ਦੋਵਾਂ ਨੂੰ ਚਾਹ ਦਿੱਤੀ ਤੇ ਦੋਵੇਂ ਜਣੇ ਖੁਸ਼ ਹੋ ਗਏ। ਫਿਰ ਮੈਂ ਆਪਣੇ ਕਮਰੇ ਵਿੱਚ ਜਾ ਕੇ ਉਸ ਦੋਧੀ ਬਾਰੇ ਸੋਚਦੀ ਰਹੀ ਕਿ ਮੈਂ ਪਹਿਲਾਂ ਉਹਦੇ ਨਾਲ ਕਦੇ ਇੱਦਾਂ ਗੱਲ ਕਿਉਂ ਨਹੀਂ ਕੀਤੀ, ਅੱਜ ਉਹਨੇ ਮੈਨੂੰ ਕਿੰਨਾ ਵਧੀਆ ਫੀਲ ਕਰਵਾਇਆ, ਮੈਨੂੰ ਬਹੁਤ ਵਧੀਆ ਲੱਗਿਆ। ਹੁਣ ਮੈਂ ਦੋਧੀ ਦਾ ਅਗਲੇ ਦਿਨ ਫੋਨ ਨੰਬਰ ਵੀ ਲੈ ਲਿਆ ਅਤੇ ਮੈਂ ਸੋਚਦੀ ਸੀ ਕਿ ਹੁਣ ਮੈਨੂੰ ਜਦੋਂ ਵੀ ਕਿਤੇ ਮੌਕਾ ਮਿਲਿਆ ਕਰੂ ਤਾਂ ਮੈਂ ਉਹਨੂੰ ਮਿਲ ਲਿਆ ਕਰੂੰਗੀ। ਮੇਰਾ ਦੋਧੀ ਵੱਲ ਬਹੁਤ ਖਿਚਾਅ ਹੋ ਗਿਆ ਸੀ। ਮੈਂ ਰਾਤ ਨੂੰ ਆਪਣੇ ਘਰ ਵਾਲੇ ਦੇ ਸੁੱਤੇ ਤੋਂ ਬਾਅਦ ਉਹਦੇ ਨਾਲ ਫੋਨ 'ਤੇ ਵੀ ਗੱਲਾਂ ਕਰਦੀ ਰਹਿੰਦੀ ਸੀ। ਉਹਦੀ ਘਰ ਵਾਲੀ ਵੀ ਦਵਾਈ ਲੈ ਕੇ ਸੌਂ ਜਾਂਦੀ ਸੀ ਅਤੇ ਮੈਂ ਵੀ ਆਪਣੇ ਘਰ ਵਾਲੇ ਤੋਂ ਚੋਰੀ ਉਹਦੇ ਨਾਲ ਗੱਲਾਂ ਕਰਦੀ ਰਹਿੰਦੀ ਸੀ, ਕਿਉਂਕਿ ਮੇਰਾ ਘਰ ਵਾਲਾ ਕੰਮ ਤੋਂ ਥੱਕਿਆ ਹੱਥਿਆ ਆਉਂਦਾ ਸੀ, ਉਹ ਜਲਦੀ ਸੌਂ ਜਾਂਦਾ ਸੀ ਅਤੇ ਮੁੜ ਕੇ ਉਹਦੀ ਅੱਖ ਨਹੀਂ ਖੁੱਲ੍ਹਦੀ ਸੀ। ਬਸ ਉਹ ਇੱਕ ਪੈਗ ਲਾ ਕੇ ਸੌਂ ਜਾਂਦਾ ਸੀ ਅਤੇ ਮੁੜ ਕੇ ਸਵੇਰੇ ਹੀ ਉੱਠਦਾ ਸੀ, ਜਿਸ ਕਰਕੇ ਮੈਨੂੰ ਬਿਲਕੁਲ ਟੈਨਸ਼ਨ ਨਹੀਂ ਹੁੰਦੀ ਸੀ ਕਿ ਉਹ ਮੇਰੀਆਂ ਗੱਲਾਂ ਸੁਣ ਲੂਗਾ। ਮੈਂ ਅਤੇ ਉਹ ਸ਼ੇਖਰ ਦੋਵੇਂ ਜਾਣੇ ਇੱਕ ਦੂਜੇ ਦੇ ਦੀਵਾਨੇ ਹੋ ਗਏ ਸੀ। ਮੈਂ ਤਾਂ ਉਹਦੇ ਨਾਲ ਇੱਥੇ ਤੱਕ ਵੱਧ ਗਈ ਕਿ ਮੈਂ ਉਹਨੂੰ ਪਿਆਰ ਕਰਨ ਲੱਗ ਪਈ। ਮੈਨੂੰ ਹਮੇਸ਼ਾ ਬਸ ਉਹਦੀ ਹੀ ਤਾਂਘ ਰਹਿੰਦੀ ਸੀ, ਹਮੇਸ਼ਾ ਦਿਲ ਕਰਦਾ ਸੀ ਕਿ ਉਹਨੂੰ ਮਿਲਾਂ, ਉਹਦੇ ਨਾਲ ਗੱਲ ਕਰਾਂ। ਆਪਣੇ ਘਰ ਵਾਲੇ ਨਾਲ ਤਾਂ ਮੇਰਾ ਜਿਵੇਂ ਮੋਹ ਹੀ ਨਹੀਂ ਰਿਹਾ ਸੀ। ਮੇਰਾ ਘਰ ਵਾਲਾ ਥੋੜ੍ਹਾ ਪੇਂਡੂ ਟਾਈਪ ਦਾ ਸੀ। ਜੇ ਉਹਦੇ ਨਾਲ ਕੋਈ ਪਿਆਰ ਦੀ ਗੱਲ ਕਰਦੇ ਵੀ ਸੀ ਤਾਂ ਕਹਿ ਦਿੰਦਾ ਸੀ ਕਿ ਯਾਰ ਮੈਂ ਬਹੁਤ ਥੱਕਿਆ ਹੋਇਆ, ਮੈਨੂੰ ਸੌਂ ਜਾਣ ਦੇ। ਮੈਨੂੰ ਵੀ ਉਹਦੇ 'ਤੇ ਗੁੱਸਾ ਆ ਜਾਂਦਾ ਸੀ। ਹੁਣ ਮੈਂ ਵੀ ਉਹਦੇ ਨਾਲ ਇੱਦਾਂ ਦੀ ਕੋਈ ਗੱਲ ਨਹੀਂ ਕਰਦੀ ਸੀ। ਮੈਨੂੰ ਬਸ ਸ਼ੇਖਰ ਪ੍ਰਤੀ ਹੀ ਖਿਚਾਅ ਜਿਹਾ ਰਹਿੰਦਾ ਸੀ। ਹੁਣ ਤਾਂ ਮੈਂ ਉਹਨੂੰ ਇਸ ਹੱਦ ਤੱਕ ਪਿਆਰ ਕਰਨ ਲੱਗ ਪਈ ਸੀ, ਮੈਂ ਉਹਨੂੰ ਵਿਆਹ ਲਈ ਵੀ ਫੋਰਸ ਕਰਨ ਲੱਗ ਪਈ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲਾ। ਉਹ ਮੈਨੂੰ ਕਹਿੰਦਾ ਸੀ ਕਿ ਵੇਖ ਤੂੰ ਵੀ ਵਿਆਹੀ ਹੋਈ ਆ, ਮੈਂ ਵੀ ਵਿਆਹਿਆ ਹੋਇਆ, ਇਸ ਤਰ੍ਹਾਂ ਆਪਣਾ ਵਿਆਹ ਨਹੀਂ ਹੋ ਸਕਦਾ। ਮੈਂ ਇੱਕ ਗਰੀਬ ਆਦਮੀ ਹਾਂ, ਤੂੰ ਤਾਂ ਫਿਰ ਵੀ ਚੰਗੇ ਘਰ ਦੀ ਨੂੰਹ ਆ, ਮੈਨੂੰ ਤਾਂ ਕਿਸੇ ਨੇ ਇਸ ਪਿੰਡ ਵਿੱਚ ਹੀ ਨਹੀਂ ਰਹਿਣ ਦੇਣਾ ਅਤੇ ਮੈਂ ਤੈਨੂੰ ਲੈ ਕੇ ਕਿੱਥੇ ਜਾਊਂਗਾ। ਮੇਰੀ ਘਰ ਵਾਲੀ ਬਿਮਾਰ ਮੰਜੇ 'ਤੇ ਪਈ ਆ, ਪਰ ਮੈਂ ਇੱਕ ਗੱਲ ਉਸ ਦੋਧੀ ਵਿੱਚ ਵੇਖੀ ਸੀ, ਬੇਸ਼ੱਕ ਉਹ ਆਪਣੀ ਘਰਵਾਲੀ ਨਾਲ ਧੋਖਾ ਕਰਦਾ ਸੀ, ਮੈਨੂੰ ਮਿਲਦਾ ਸੀ, ਪਰ ਉਹ ਆਪਣੀ ਘਰਵਾਲੀ ਦੀ ਦਵਾਈ ਸਮੇਂ ਸਿਰ ਲੈ ਕੇ ਜਾਂਦਾ ਸੀ, ਉਹਨੂੰ ਬਹੁਤ ਸਾਂਭਦਾ ਸੀ। ਉਹ ਬਿਮਾਰ ਰਹਿੰਦੀ ਸੀ, ਉਹ ਮੰਜੇ 'ਤੇ ਹੀ ਪਈ ਸੀ, ਉਹਨੂੰ ਆਪਣੇ ਪੇਕੇ ਨਹੀਂ ਤੋਰਦਾ ਸੀ। ਮੈਂ ਕਈ ਵਾਰ ਉਹਨੂੰ ਇਸ ਗੱਲ ਬਾਰੇ ਫੋਰਸ ਕੀਤਾ ਸੀ ਕਿ ਉਹਨੂੰ ਪੇਕੇ ਤੋਰ ਦੇ, ਪਰ ਉਹ ਉਹਨੂੰ ਆਪ ਹੀ ਸਾਂਭਦਾ ਸੀ, ਉਹਦੀ ਸੇਵਾ ਕਰਦਾ ਸੀ। ਕਹਿ ਦਿੰਦਾ ਸੀ ਚੱਲ ਕੋਈ ਨਾ, ਵਿਚਾਰੀ ਕਿੱਥੇ ਉੱਥੇ ਰਹੂਗੀ, ਪਤਾ ਨਹੀਂ ਉਹਦੇ ਭਾਈ ਭਰਜਾਈ ਉਹਨੂੰ ਸਾਂਭਣਗੇ ਵੀ ਜਾਂ ਨਹੀਂ, ਕਿਉਂਕਿ ਉੱਥੇ ਉਹਦੇ ਮਾਂ ਪਿਓ ਨਹੀਂ ਆ। ਮੈਂ ਇਸ ਗੱਲ ਪਿੱਛੇ ਉਹਦੇ ਨਾਲ ਕਈ ਵਾਰ ਲੜ ਪੈਂਦੀ ਸੀ ਕਿ ਤੂੰ ਅੱਜ ਵੀ ਉਹਨੂੰ ਪਿਆਰ ਕਰਦਾ।
ਉਹ ਮੇਰੇ ਸਾਹਮਣੇ ਕਹਿ ਦਿੰਦਾ ਸੀ ਕਿ ਨਹੀਂ, ਪਿਆਰ ਨਹੀਂ ਕਰਦਾ, ਪਰ ਉਹ ਮੇਰੀ ਜ਼ਿੰਮੇਵਾਰੀ ਆ। ਪਰ ਮੈਨੂੰ ਲੱਗਦਾ ਸੀ ਕਿ ਉਹ ਉਹਨੂੰ ਪਿਆਰ ਕਰਦਾ ਆ। ਸਾਡਾ ਦੋਵਾਂ ਦਾ ਇਸ ਤਰ੍ਹਾਂ ਮਿਲਣਾ ਮਿਲਾਉਣਾ ਚੱਲਦਾ ਰਹਿੰਦਾ ਸੀ। ਹੁਣ ਤਾਂ ਕਈ ਵਾਰ ਮੈਂ ਉਹਨੂੰ ਰਾਤਾਂ ਨੂੰ ਵੀ ਆਪਣੇ ਘਰ ਬੁਲਾ ਲੈਂਦੀ ਸੀ। ਉਹ ਰਾਤ ਨੂੰ ਦੋ ਘੰਟਿਆਂ ਲਈ ਮੇਰੇ ਕੋਲ ਆ ਜਾਂਦਾ ਸੀ ਤੇ ਅਸੀਂ ਦੋਵੇਂ ਇਸ ਪਲ ਦੇ ਬੜੇ ਨਜ਼ਾਰੇ ਲੈਂਦੇ ਸੀ। ਪਿਛਲੇ ਵਾਲੇ ਦਰਵਾਜ਼ੇ ਰਾਹੀਂ ਉਹ ਆ ਜਾਂਦਾ ਸੀ ਤੇ ਬਾਹਰ ਵਾਲੇ ਕਮਰੇ ਵਿੱਚ ਅਸੀਂ ਦੋਵੇਂ ਮਿਲ ਲੈਂਦੇ ਸੀ। ਉੱਥੇ ਅਸੀਂ ਖੂਬ ਨਜ਼ਾਰੇ ਲੈਂਦੇ ਸੀ। ਮੇਰਾ ਤਾਂ ਹੁਣ ਹਰ ਰਾਤ ਉਸ ਨੂੰ ਹੀ ਮਿਲਣ ਨੂੰ ਦਿਲ ਕਰਦਾ ਰਹਿੰਦਾ ਸੀ। ਮੇਰੀ ਹਰ ਰਾਤ ਉਹਦੇ ਨਾਮ ਹੀ ਹੁੰਦੀ ਸੀ। ਮੈਂ ਆਪਣੇ ਘਰ ਵਾਲੇ ਦੇ ਨਜ਼ਦੀਕ ਜਾਣੋਂ ਵੀ ਹਟ ਗਈ ਸੀ। ਜੇ ਮੇਰਾ ਘਰ ਵਾਲਾ ਕਿਤੇ ਪੈਗ ਲਾ ਕੇ ਮੈਨੂੰ ਫੜ ਵੀ ਲੈਂਦਾ ਸੀ ਤਾਂ ਮੈਂ ਉਹਨੂੰ ਕਹਿ ਦਿੰਦੀ ਸੀ ਕਿ ਯਾਰ, ਮੈਂ ਬਹੁਤ ਥੱਕੀ ਹੋਈ ਹਾਂ, ਕਿਉਂਕਿ ਜੋ ਨਜ਼ਾਰਾ ਮੈਨੂੰ ਸ਼ੇਖਰ ਨਾਲ ਆਉਂਦਾ ਸੀ ਉਹ ਮੈਨੂੰ ਆਪਣੇ ਘਰ ਵਾਲੇ ਨਾਲ ਆਉਂਦਾ ਹੀ ਨਹੀਂ ਸੀ, ਕਿਉਂਕਿ ਮੈਂ ਸ਼ੇਖਰ ਨੂੰ ਪਿਆਰ ਕਰਨ ਲੱਗ ਗਈ ਸੀ। ਪਰ ਮੇਰਾ ਦਿਲ ਹਮੇਸ਼ਾ ਚਾਹੁੰਦਾ ਸੀ ਕਿ ਮੈਂ ਉਸ ਨਾਲ ਹੀ ਵਿਆਹ ਕਰਵਾਵਾਂ ਤੇ ਸਾਰੀ ਜ਼ਿੰਦਗੀ ਉਹਦੇ ਨਾਲ ਹੀ ਰਹਾਂ। ਮੇਰੇ ਕੋਈ ਬੱਚਾ ਨਹੀਂ ਸੀ, ਸ਼ੇਖਰ ਦੇ ਵੀ ਕੋਈ ਬੱਚਾ ਨਹੀਂ ਸੀ। ਹੁਣ ਮੈਂ ਇਹੀ ਚਾਹੁੰਦੀ ਸੀ ਕਿ ਮੈਂ ਸ਼ੇਖਰ ਦਾ ਬੱਚਾ ਜੰਮਾਂ। ਮੇਰੀ ਸੱਸ ਇਸ ਗੱਲ 'ਚ ਮੈਨੂੰ ਬਹੁਤ ਫੋਰਸ ਕਰਦੀ ਸੀ ਕਿ ਹੁਣ ਬੱਚਾ ਲੈ ਲਵੋ। ਮੇਰੇ ਬੱਚਾ ਨਹੀਂ ਹੋ ਰਿਹਾ ਸੀ ਤੇ ਉੱਧਰ ਸ਼ੇਖਰ ਦੀ ਘਰਵਾਲੀ ਦੇ ਵੀ ਬੱਚਾ ਨਹੀਂ ਹੋ ਰਿਹਾ ਸੀ, ਕਿਉਂਕਿ ਉਹ ਬਿਮਾਰ ਰਹਿੰਦੀ ਸੀ। ਪਰ ਮੈਂ ਚਾਹੁੰਦੀ ਸੀ ਕਿ ਮੈਂ ਸ਼ੇਖਰ ਦੇ ਬੱਚੇ ਨੂੰ ਜਨਮ ਦੇਵਾਂ, ਪਰ ਸ਼ੇਖਰ ਚਾਹੁੰਦਾ ਸੀ ਕਿ ਇੱਥੇ ਹੀ ਮੈਂ ਉਹਦਾ ਬੱਚਾ ਜੰਮ ਦੇਵਾਂ, ਉਹਦੇ ਨਾਮ ਦਾ ਬੱਚਾ ਜੰਮਾਂ। ਪਰ ਮੈਂ ਚਾਹੁੰਦੀ ਸੀ ਕਿ ਮੈਂ ਉਹਦੇ ਘਰ ਜਾ ਕੇ ਬੱਚਾ ਜੰਮਾਂ ਤੇ ਉਹਦੀ ਘਰ ਵਾਲੀ ਹੀ ਕਹਾਵਾਂ, ਕਿਉਂਕਿ ਇੱਥੇ ਤਾਂ ਸਾਰੇ ਮੇਰੇ ਘਰ ਵਾਲੇ ਦਾ ਹੀ ਬੱਚਾ ਕਹਿਣਗੇ। ਪਰ ਮੈਂ ਚਾਹੁੰਦੀ ਸੀ ਕਿ ਸ਼ੇਖਰ ਦਾ ਬੱਚਾ ਆ ਤਾਂ ਸ਼ੇਖਰ ਦਾ ਹੀ ਕਹਾਵੇ। ਪਰ ਸ਼ੇਖਰ ਇਸ ਗੱਲ ਲਈ ਨਹੀਂ ਮੰਨਦਾ ਸੀ। ਮੈਂ ਸ਼ੇਖਰ ਨੂੰ ਕਈ ਵਾਰੀ ਕਿਹਾ ਸੀ ਕਿ ਆਪਾਂ ਦੋਵੇਂ ਭੱਜ ਕੇ ਵਿਆਹ ਕਰਵਾ ਲੈਂਦੇ ਹਾਂ, ਸ਼ਹਿਰ ਵਿੱਚ ਕਿਰਾਏ 'ਤੇ ਰਹਿ ਲਵਾਂਗੇ, ਉੱਥੇ ਕੋਈ ਕੰਮ ਕਰ ਲਵਾਂਗੇ, ਮੇਰੇ ਕੋਲੇ ਸੋਨੇ ਦੇ ਗਹਿਣੇ ਹੈਗੇ ਆ, ਉਹ ਵੇਚ ਕੇ ਉੱਥੇ ਆਪਾਂ ਟਾਈਮ ਪਾਸ ਕਰ ਲਵਾਂਗੇ। ਸ਼ੇਖਰ ਮੈਨੂੰ ਕਹਿੰਦਾ ਸੀ ਕਿ ਕਿੰਨਾ ਕੁ ਟਾਈਮ ਆਪਾਂ ਉਹਦੇ ਨਾਲ ਗੁਜ਼ਾਰਾ ਕਰ ਲਵਾਂਗੇ, ਦੋ ਮਹੀਨੇ ਲੰਘ ਜਾਣਗੇ, ਛੇ ਮਹੀਨੇ ਲੰਘ ਜਾਣਗੇ, ਵੱਧ ਤੋਂ ਵੱਧ ਸਾਲ ਲੰਘ ਜੂਗਾ, ਉਸ ਤੋਂ ਬਾਅਦ ਫਿਰ ਕੀ ਕਰਾਂਗੇ। ਮੈਂ ਤਾਂ ਉਸ ਨਾਲ ਭੱਜ ਕੇ ਵੀ ਵਿਆਹ ਕਰਵਾਉਣ ਲਈ ਤਿਆਰ ਸੀ। ਮੇਰੇ ਦਿਮਾਗ 'ਤੇ ਉਹ ਇੱਕਦਮ ਹੀ ਹਾਵੀ ਹੋ ਗਿਆ ਸੀ। ਮੈਨੂੰ ਤਾਂ ਉਹਦੇ ਬਿਨਾਂ ਕੁਝ ਦਿਖਾਈ ਹੀ ਨਹੀਂ ਦਿੰਦਾ ਸੀ। ਬਸ ਮੇਰੀਆਂ ਅੱਖਾਂ ਵਿੱਚ ਇਹ ਤਸਵੀਰ ਵਸ ਗਈ ਸੀ। ਪਰ ਸ਼ੇਖਰ ਆਪਣੀ ਘਰਵਾਲੀ ਦਾ ਵੀ ਪੂਰਾ ਖਿਆਲ ਰੱਖਦਾ ਸੀ। ਫਿਰ ਇੱਕ ਦਿਨ ਮੈਂ ਸ਼ੇਖਰ ਨਾਲ ਇਹ ਗੱਲ ਵੀ ਕੀਤੀ ਸੀ ਕਿ ਆਪਾਂ ਦੋਵੇਂ ਇਸ ਤਰ੍ਹਾਂ ਹੀ ਵਿਆਹ ਕਰਵਾ ਲੈਂਦੇ ਹਾਂ, ਤੇਰੀ ਘਰਵਾਲੀ ਨੂੰ ਵੀ ਨਾਲ ਰੱਖ ਲਵਾਂਗੇ। ਪਰ ਸ਼ੇਖਰ ਕਹਿ ਦਿੰਦਾ ਸੀ ਕਿ ਨਹੀਂ, ਇੱਦਾਂ ਨਹੀਂ ਹੋ ਸਕਦਾ। ਮੈਨੂੰ ਸ਼ੇਖਰ 'ਤੇ ਬਹੁਤ ਗੁੱਸਾ ਆਉਂਦਾ ਸੀ। ਕਈ ਵਾਰ ਤਾਂ ਮੈਂ ਉਹਨੂੰ ਕਾਲਰ ਤੋਂ ਫੜ ਕੇ ਉਹਦੇ ਦੋ ਚਾਰ ਚਪੇੜਾਂ ਵੀ ਲਗਾ ਦਿੰਦੀ ਸੀ ਅਤੇ ਉਹਨੂੰ ਕਹਿ ਦਿੰਦੀ ਸੀ ਕਿ ਤੂੰ ਮੇਰੇ ਨਾਲ ਧੋਖਾ ਕਰਦਾ ਆ। ਉਹ ਕਹਿ ਦਿੰਦਾ ਸੀ, ਨਹੀਂ ਧੋਖਾ ਕਰਦਾ ਯਾਰ, ਤੈਨੂੰ ਬਹੁਤ ਪਿਆਰ ਕਰਦਾ, ਪਰ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ, ਇਹ ਮੇਰੀ ਮਜਬੂਰੀ ਆ। ਬਸ ਇਸੇ ਤਰ੍ਹਾਂ ਟਾਈਮ ਪਾਸ ਹੋਈ ਜਾਂਦਾ ਸੀ। ਇੱਕ ਦਿਨ ਅਸੀਂ ਦੋਵੇਂ ਬਾਹਰ ਵਾਲੇ ਕਮਰੇ ਵਿੱਚ ਮਿਲ ਰਹੇ ਸੀ। ਅਸੀਂ ਦੋਵੇਂ ਜਣੇ ਇੱਦਾਂ ਹੀ ਪਏ ਸੀ, ਸਾਨੂੰ ਦਰਵਾਜ਼ਾ ਲਾਉਣ ਦਾ ਖਿਆਲ ਹੀ ਭੁੱਲ ਗਿਆ। ਦੋਵੇਂ ਜਾਣੇ ਇੱਦਾਂ ਹੀ ਇੱਕ ਦੂਜੇ ਨਾਲ ਲਿਪਟੇ ਪਏ ਸੀ, ਪਰ ਜਦੋਂ ਤੱਕ ਸਾਨੂੰ ਦਰਵਾਜ਼ੇ ਦਾ ਖਿਆਲ ਆਇਆ ਉਦੋਂ ਤੱਕ ਕਿਸੇ ਦੇ ਪੈਰਾਂ ਦੀ ਆਵਾਜ਼ ਆ ਰਹੀ ਸੀ। ਮੈਂ ਜਲਦੀ ਜਲਦੀ ਉੱਠ ਕੇ ਆਪਣੇ ਕੱਪੜੇ ਪਾਉਣ ਲੱਗੀ, ਪਰ ਮੈਂ ਵੇਖਿਆ ਕਿ ਸਾਡੇ ਦਰਵਾਜ਼ੇ 'ਤੇ ਕੋਈ ਆ ਕੇ ਖੜ੍ਹ ਗਿਆ ਸੀ। ਸ਼ੇਖਰ ਤਾਂ ਬੈੱਡ ਦੇ ਥੱਲੇ ਵੜ ਗਿਆ ਅਤੇ ਮੈਂ ਉੱਥੇ ਬੈਠੀ ਸੀ ਅਤੇ ਮੇਰੇ ਘਰ ਵਾਲੇ ਨੇ ਲਾਈਟ ਜਗਾ ਦਿੱਤੀ, ਕਿਉਂਕਿ ਅਸੀਂ ਹਨੇਰੇ ਵਿੱਚ ਇਹ ਸਭ ਕਰ ਰਹੇ ਸੀ। ਜਦੋਂ ਮੇਰੇ ਘਰ ਵਾਲੇ ਨੇ ਲਾਈਟ ਜਗਾਈ ਤਾਂ ਮੈਂ ਬੈੱਡ 'ਤੇ ਬੈਠੀ ਸੀ। ਉਹ ਮੈਨੂੰ ਕਹਿਣ ਲੱਗਿਆ, ਤੂੰ ਇੱਥੇ ਕੀ ਕਰ ਰਹੀ ਆ, ਨਾਲੇ ਤੇਰੇ ਨਾਲ ਕੌਣ ਸੀ? ਮੈਂ ਕਿਹਾ, ਕੋਈ ਨਹੀਂ, ਕੋਈ ਨਹੀਂ। ਮੈਂ ਉਹਨੂੰ ਬਾਹਰ ਲਿਜਾਣ ਦੀ ਕੋਸ਼ਿਸ਼ ਕਰਨ ਲੱਗੀ, ਉਹਨੇ ਮੈਨੂੰ ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ ਤੇ ਉਹਨੇ ਜਦੋਂ ਬੈੱਡ ਦੇ ਥੱਲੇ ਵੇਖਿਆ ਤਾਂ ਸ਼ੇਖਰ ਬੈਠਾ ਸੀ। ਉਹਨੇ ਗਲਾਵੇ ਤੋਂ ਫੜ ਕੇ ਸ਼ੇਖਰ ਨੂੰ ਬਾਹਰ ਕੱਢ ਲਿਆ ਤੇ ਇੰਨਾ ਕੁ ਜ਼ਿਆਦਾ ਕੁੱਟਿਆ ਕਿ ਮੈਂ ਦੱਸ ਨਹੀਂ ਸਕਦੀ। ਉੱਥੇ ਰੌਲਾ ਪੈ ਗਿਆ। ਮੇਰੀ ਸੱਸ ਤੇ ਸਹੁਰਾ ਵੀ ਆ ਗਏ। ਮੇਰੀ ਸੱਸ ਮੇਰੇ ਘਰ ਵਾਲੇ ਨੂੰ ਕਹਿਣ ਲੱਗੀ, ਰੌਲਾ ਨਾ ਪਾ, ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਆਪਣੇ ਘਰ ਦੀ ਇੱਜ਼ਤ ਖਰਾਬ ਹੋਊਗੀ ਕਿ ਇਹਨਾਂ ਦੀ ਨੂੰਹ ਇੱਦਾਂ ਦੀ ਆ, ਚੁੱਪ ਕਰਕੇ ਇਹਨੂੰ ਅੰਦਰ ਲੈ ਕੇ ਚੱਲ, ਅੰਦਰ ਬੈਠ ਕੇ ਗੱਲ ਕਰਦੇ ਹਾਂ। ਮੇਰਾ ਘਰ ਵਾਲਾ ਕਹਿਣ ਲੱਗਾ, ਇਹਨੇ ਮੇਰੇ ਸੀਨੇ 'ਚ ਅੱਗ ਲਾ ਦਿੱਤੀ ਤੇ ਤੁਸੀਂ ਕਹਿ ਰਹੇ ਹੋ ਬੈਠ ਕੇ ਗੱਲ ਕਰ। ਮੇਰੇ ਘਰ ਵਾਲੇ ਨੇ ਅੰਦਰ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ, ਇੰਨਾ ਕੁ ਜ਼ਿਆਦਾ ਕੁੱਟਿਆ ਕਿ ਉਹਦੇ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਅੱਧੀ ਰਾਤ ਦਾ ਟਾਈਮ ਸੀ, ਮੈਂ ਰੋ ਰਹੀ ਸੀ ਤੇ ਮੈਂ ਕਹਿ ਰਹੀ ਸੀ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਸ਼ੇਖਰ ਨਾਲ ਹੀ ਰਹਿਣਾ। ਪਰ ਸ਼ੇਖਰ ਕਹਿ ਰਿਹਾ ਸੀ ਕਿ ਮੈਨੂੰ ਮਾਫ਼ ਕਰ ਦੇਵੀਂ, ਮੇਰੇ ਕੋਲੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਤੁਹਾਡੇ ਘਰ ਵੱਲ ਝਾਕਦਾ ਵੀ ਨਹੀਂ। ਮੈਂ ਸ਼ੇਖਰ ਨੂੰ ਕਿਹਾ ਕਿ ਮੈਂ ਤੇਰੇ ਨਾਲ ਹੀ ਜਾਣਾ। ਸ਼ੇਖਰ ਨੇ ਮੈਨੂੰ ਨਾਲ ਲਿਜਾਣ ਤੋਂ ਮਨ੍ਹਾ ਕਰ ਦਿੱਤਾ। ਉਹ ਕਹਿਣ ਲੱਗਾ ਕਿ ਜੋ ਗਲਤੀ ਮੇਰੇ ਕੋਲੋਂ ਹੋ ਗਈ ਉਹ ਮੈਂ ਦੁਬਾਰਾ ਨਹੀਂ ਕਰਨਾ ਚਾਹੁੰਦਾ, ਪਲੀਜ਼ ਮੈਨੂੰ ਮਾਫ਼ ਕਰ ਦੇ। ਇੰਨੀ ਗੱਲ ਕਹਿ ਕੇ ਉਹ ਹੌਲੀ ਹੌਲੀ ਆਪਣੇ ਘਰ ਵੱਲ ਨੂੰ ਤੁਰ ਪਿਆ। ਮੇਰੇ ਘਰ ਵਾਲੇ ਨੇ ਉਹਨੂੰ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਸਾਡੇ ਘਰ ਦੇ ਨੇੜੇ ਤੇੜੇ ਵੀ ਦਿਖ ਗਿਆ ਨਾ ਤਾਂ ਵੇਖ ਲਵੀਂ, ਤੈਨੂੰ ਮਾਰ ਕੇ ਸੁੱਟ ਦੂੰਗਾ। ਉਹਦੇ ਜਾਣ ਤੋਂ ਬਾਅਦ ਮੇਰੇ ਘਰ ਵਾਲੇ ਨੇ ਆਪਣੀ ਬੈਲਟ ਲਾਹ ਲਈ ਅਤੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਮੇਰੇ ਸਰੀਰ ਦਾ ਕੋਈ ਅਜਿਹਾ ਹਿੱਸਾ ਨਹੀਂ ਛੱਡਿਆ ਜੋ ਨਾ ਕੁੱਟਿਆ ਹੋਵੇ। ਮੇਰੀਆਂ ਚੀਕਾਂ ਨਿਕਲ ਰਹੀਆਂ ਸੀ, ਮੈਂ ਮਾਫ਼ੀ ਮੰਗ ਰਹੀ ਸੀ ਅਤੇ ਉਹ ਮੈਨੂੰ ਵਾਰ-ਵਾਰ ਪੁੱਛ ਰਿਹਾ ਸੀ, ਹੁਣ ਦੱਸ ਤੂੰ ਸ਼ੇਖਰ ਨਾਲ ਜਾਣਾ ਜਾਂ ਮੇਰੇ ਨਾਲ ਰਹਿਣਾ। ਮੈਂ ਇੰਨੀ ਜ਼ਿਆਦਾ ਕੁੱਟ ਨਹੀਂ ਝੱਲ ਸਕਦੀ ਸੀ ਅਤੇ ਮੈਂ ਉਹਨੂੰ ਕਹਿ ਰਹੀ ਸੀ, ਨਹੀਂ, ਮੇਰੇ ਕੋਲੋਂ ਗਲਤੀ ਹੋ ਗਈ ਆ, ਮੈਂ ਤੇਰੇ ਨਾਲ ਹੀ ਰਹਿਣਾ, ਅੱਜ ਤੋਂ ਬਾਅਦ ਮੈਂ ਸ਼ੇਖਰ ਵੱਲ ਦੇਖਦੀ ਤੱਕ ਨਹੀਂ। ਤਾਂ ਮੇਰਾ ਘਰ ਵਾਲਾ ਕਹਿਣ ਲੱਗਿਆ, ਜੋ ਤੂੰ ਕੀਤਾ ਉਹਦੀ ਸਜ਼ਾ ਤੈਨੂੰ ਡੇਲੀ ਮਿਲਿਆ ਕਰੂਗੀ, ਕਿਉਂਕਿ ਮੇਰੇ ਦਿਮਾਗ ਵਿੱਚ ਇਹ ਗੱਲ ਹਮੇਸ਼ਾ ਰਹੂਗੀ, ਤੂੰ ਇਸ ਘਰ ਵਿੱਚ ਤਾਂ ਰਹੇਂਗੀ ਪਰ ਮੇਰੀ ਪਤਨੀ ਬਣ ਕੇ ਨਹੀਂ, ਇੱਕ ਨੌਕਰਾਣੀ ਵਾਂਗ ਰਹੇਂਗੀ, ਮੇਰੇ ਮਾਂ ਪਿਓ ਦੀ ਸੇਵਾ ਕਰੇਂਗੀ ਅਤੇ ਮੇਰੀ ਪਤਨੀ ਦਾ ਦਰਜਾ ਤੈਨੂੰ ਕਦੇ ਵੀ ਨਹੀਂ ਮਿਲੂਗਾ ਅਤੇ ਨਾ ਹੀ ਤੈਨੂੰ ਕਦੇ ਬਾਹਰ ਜਾਣ ਦਿੱਤਾ ਜਾਊਗਾ। ਤੂੰ ਇਸ ਘਰ ਵਿੱਚ ਨੌਕਰਾਣੀ ਤਰ੍ਹਾਂ ਇੱਕ ਗੁਲਾਮ ਬਣ ਕੇ ਰਹੇਂਗੀ। ਮੈਂ ਕਈ ਵਾਰ ਆਪਣੇ ਪੇਕਿਆਂ ਨੂੰ ਵੀ ਫੋਨ ਕੀਤਾ ਕਿ ਮੇਰੇ ਨਾਲ ਇਸ ਤਰ੍ਹਾਂ ਦੇ ਜ਼ੁਲਮ ਕਰਦਾ ਆ, ਪਰ ਮੇਰੇ ਪੇਕਿਆਂ ਨੂੰ ਵੀ ਉਹਨੇ ਸਾਰਾ ਕੁਝ ਦੱਸ ਦਿੱਤਾ ਸੀ ਅਤੇ ਮੇਰੇ ਘਰ ਦੇ ਕਹਿਣ ਲੱਗੇ ਕਿ ਜਿਸ ਤਰ੍ਹਾਂ ਤੂੰ ਗਲਤੀ ਕੀਤੀ ਹੁਣ ਮਰ ਉੱਥੇ ਹੀ, ਅਸੀਂ ਤੈਨੂੰ ਕਿੱਥੇ ਵਿਆਹਾਂਗੇ। ਸ਼ੇਖਰ ਨੇ ਵੀ ਉਸ ਦਿਨ ਤੋਂ ਬਾਅਦ ਮੇਰੇ ਵੱਲ ਕਦੇ ਮੁੜ ਕੇ ਨਹੀਂ ਵੇਖਿਆ। ਉਹ ਸਾਡੇ ਘਰਾਂ ਵੱਲ ਹੀ ਆਉਣੋਂ ਹਟ ਗਿਆ। ਉਹ ਸ਼ਹਿਰ ਵਿੱਚ ਦੁੱਧ ਵੇਚਣ ਲੱਗ ਗਿਆ, ਪਰ ਉਹਨੇ ਪਿੰਡ ਵਿੱਚ ਆਉਣਾ ਜਾਣਾ ਛੱਡ ਦਿੱਤਾ। ਮੈਂ ਬੜਾ ਪਛਤਾ ਰਹੀ ਸੀ ਕਿ ਉਸ ਆਦਮੀ ਦੀ ਖਾਤਰ ਮੈਂ ਇੰਨਾ ਕੁ ਜ਼ਿਆਦਾ ਅੱਗੇ ਵੱਧ ਗਈ ਸੀ, ਉਹਨੇ ਮੈਨੂੰ ਧੋਖਾ ਦੇ ਦਿੱਤਾ, ਉਹਨੇ ਮੇਰੇ ਲਈ ਇੱਕ ਵਾਰ ਵੀ ਸਟੈਂਡ ਨਹੀਂ ਲਿਆ, ਹੁਣ ਇੱਕਦਮ ਹੀ ਮੇਰਾ ਸਾਥ ਛੱਡ ਦਿੱਤਾ। ਉਹਨੂੰ ਸਿਰਫ ਮੇਰੇ ਚੰਮ ਤੱਕ ਮਤਲਬ ਸੀ, ਫਿਰ ਮੈਨੂੰ ਛੱਡ ਦਿੱਤਾ। ਮੈਂ ਆਪਣੀ ਜ਼ਿੰਦਗੀ ਵਿੱਚ ਇਸ ਗਲਤੀ 'ਤੇ ਬੜਾ ਪਛਤਾ ਰਹੀ ਹਾਂ ਕਿ ਸਾਨੂੰ ਕਦੇ ਵੀ ਆਪਣੇ ਮਰਦ ਤੋਂ ਬਿਨਾਂ ਕਿਸੇ ਦੂਸਰੇ ਮਰਦ ਵੱਲ ਦੇਖਣਾ ਨਹੀਂ ਚਾਹੀਦਾ।
ਹੁਣ ਮੈਂ ਆਪਣੇ ਘਰ ਵਾਲੇ ਨਾਲ ਰਹਿ ਤਾਂ ਰਹੀ ਹਾਂ, ਪਰ ਉਹਦੀ ਇੱਕ ਨੌਕਰਾਣੀ ਬਣ ਕੇ ਰਹਿ ਰਹੀ, ਕਿਉਂਕਿ ਉਹਨੇ ਕਦੇ ਵੀ ਮੈਨੂੰ ਇੱਕ ਪਤਨੀ ਦਾ ਦਰਜਾ ਨਹੀਂ ਦਿੱਤਾ। ਉਹ ਹਰ ਰੋਜ਼ ਸ਼ਰਾਬ ਪੀ ਕੇ ਮੈਨੂੰ ਕੁੱਟਦਾ ਅਤੇ ਮੈਨੂੰ ਹਰ ਰੋਜ਼ ਉਹ ਗੱਲ ਯਾਦ ਦਿਵਾਉਂਦਾ ਅਤੇ ਮੈਨੂੰ ਉਹ ਗਲਤੀ ਹਰ ਟਾਈਮ ਦਿਮਾਗ ਵਿੱਚ ਰਹਿੰਦੀ ਆ ਅਤੇ ਮੈਂ ਇਹ ਗਲਤੀ ਕਰਨ ਬਾਰੇ ਕਦੇ ਦੁਬਾਰਾ ਸੋਚਦੀ ਵੀ ਨਹੀਂ। ਪਰ ਸਾਰੀ ਜ਼ਿੰਦਗੀ ਮੈਂ ਇਸ ਤਰ੍ਹਾਂ ਹੀ ਦੁੱਖ ਕੱਟੂੰਗੀ, ਕਿਉਂਕਿ ਮੈਂ ਗਲਤੀ ਹੀ ਇੱਦਾਂ ਦੀ ਕੀਤੀ ਆ। ਕੋਈ ਵੀ ਮਰਦ ਆਪਣੀ ਔਰਤ ਨੂੰ ਦੂਜੇ ਆਦਮੀ ਨਾਲ ਨਹੀਂ ਵੇਖ ਸਕਦਾ। ਮੈਂ ਇਹ ਗਲਤੀ ਕੀਤੀ ਸੀ ਤਾਂ ਮੈਂ ਦੁੱਖ ਭੋਗ ਰਹੀ ਹਾਂ। ਸਾਨੂੰ ਕਦੇ ਵੀ ਇਹੋ ਜਿਹੀ ਗਲਤੀ ਨਹੀਂ ਕਰਨੀ ਚਾਹੀਦੀ। ਆਪਣੀ ਵਿਆਹੁਤਾ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੀਦਾ ਅਤੇ ਕਿਸੇ ਦੂਜੇ ਦਾ ਸੋਹਣਾਪਣ ਵੇਖ ਕੇ ਉਹਦੇ 'ਤੇ ਨਹੀਂ ਡੁੱਲਣਾ ਚਾਹੀਦਾ। ਚਾਹੇ ਮੇਰਾ ਘਰ ਵਾਲਾ ਮੈਨੂੰ ਕੁੱਟਦਾ ਹੀ ਆ, ਪਰ ਉਹ ਫਿਰ ਵੀ ਮੈਨੂੰ ਆਪਣੇ ਘਰ ਰੱਖੀ ਬੈਠਾ। ਪਰ ਸ਼ੇਖਰ ਨੇ ਤਾਂ ਮੈਨੂੰ ਆਪਣੇ ਨਾਲ ਲਿਜਾਣ ਤੋਂ ਬਿਲਕੁਲ ਹੀ ਮਨ੍ਹਾ ਕਰ ਦਿੱਤਾ। ਫਿਰ ਵੀ ਮੇਰਾ ਘਰ ਵਾਲਾ ਹੀ ਮੈਨੂੰ ਰੋਟੀ ਦੇ ਰਿਹਾ। ਇਸ ਕਰਕੇ ਸਾਨੂੰ ਆਪਣੇ ਘਰ ਵਾਲੇ ਦਾ ਸਾਥ ਕਦੇ ਵੀ ਨਹੀਂ ਛੱਡਣਾ ਚਾਹੀਦਾ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।